ਗੁਰਦਾਸਪੁਰ ਔਰ ਸਾਰੇ ਇਲਾਕੇ ਲਈ ਇੱਕ ਬਹੁਤ ਖੁਸ਼ੀ ਦਾ ਮੁਕਾਮ ਹੈ ਕਿ ਅੱਜ ਆਹਮਣੇ ਸਾਹਮਣੇ ਆਜ ਤੱਕ, ਜਿਹਨੂੰ CBA ਇਨਫੋਟੈਕ ਨੇ ਇਸ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਔਰ ਜਿਸ ਵਧੀਆ ਤਰੀਕੇ ਦੇ ਨਾਲ ਅੱਜ ਇਹਦਾ ਜਿਹੜਾ ਸਟੇਟ ਲੈਵਲ ਗਿੱਧਾ ਭੰਗੜਾ ਕੱਪ ਹੈ, ਉਹਦਾ ਲੋਗੋ ਜਿਹੜਾ ਅੱਜ ਲਾਂਚ ਕੀਤਾ ਗਿਆ। ਮੈਂ ਇਸ ਮੌਕੇ ਦੇ ਉੱਪਰ ਆਜ ਤੱਕ ਆਹਮਣੇ ਸਾਹਮਣੇ ਆਰਗੇਨਾਈਜੇਸ਼ਨ ਨੂੰ ਮੁਬਾਰਕ ਦਿੰਦਾ ਔਰ ਧੰਨਵਾਦ ਕਰਦਾ CBA ਇਨਫੋਟੈਕ ਦਾ, ਜਿਹੜੇ ਆਪ ਨੌਜਵਾਨਾਂ ਨਾਲ ਜੁੜੇ ਨੇ, ਉਹਨਾਂ ਨੇ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਕੇ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ। ਇਹ ਇੱਕ ਬਹੁਤ ਅਹਿਮ ਉਪਰਾਲਾ ਔਰ ਲੋੜ ਹੈ, ਕਿਉਂਕਿ ਅੱਜ ਜਿਹੜਾ ਪੰਜਾਬ ਦਾ ਸੱਭਿਆਚਾਰ, ਉਹ ਅਮੀਰ ਵਿਰਸਾ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ ਸੀ ਔਰ ਉਹਦੀ ਜਗ੍ਹਾ ਇੱਕ ਵੈਸਟਰਨ ਕਲਚਰ ਜਿਹੜਾ ਉਹ ਲੈ ਰਿਹਾ ਸੀਗਾ। ਪਰ ਪੰਜਾਬ ਹਮੇਸ਼ਾ ਭੰਗੜੇ ਔਰ ਗਿੱਧੇ ਦੀ ਧਰਤੀ ਆ। ਨੌਜਵਾਨਾਂ ਨੂੰ ਇਸ ਪਾਸੇ ਉਹਨਾਂ ਦਾ ਰੁਖ ਮੋੜਨਾ ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਜਿੱਥੇ ਜਰਨਲਿਜ਼ਮ ਦੇ ਵਿੱਚ ਆਜ ਤੱਕ ਆਹਮਣੇ ਸਾਹਮਣੇ ਨੇ ਆਪਣਾ ਨਾਮ ਬਣਾਇਆ, ਇਸ ਕਲਚਰ ਐਕਟੀਵਿਟੀ ਨੂੰ ਕਰਕੇ ਮੈਂ ਸਮਝਦਾ ਵੀ ਉਹ ਸਮਾਜ ਨੂੰ ਵਾਪਸ ਦੇਣ ਦੀ ਇੱਕ ਕੋਸ਼ਿਸ਼ ਕਰ ਰਹੇ ਨੇ ਔਰ ਅੱਜ ਲੋੜ ਵੀ ਆ। ਸਾਡੇ ਨੌਜਵਾਨ ਅੱਜ ਦੂਸਰੇ ਪਾਸੇ ਨਸ਼ਿਆਂ ਵੱਲ ਤੁਰੇ ਨੇ। ਜਿੰਨਾ ਚਿਰ ਤੱਕ ਨੌਜਵਾਨ ਬੱਚਿਆਂ ਨੂੰ ਇਹਨਾਂ ਚੀਜ਼ਾਂ 'ਚ ਨਹੀਂ ਪਾਵਾਂਗੇ, ਉਸ ਸੱਭਿਆਚਾਰ ਨਾਲ ਨਹੀਂ ਜੋੜਾਂਗੇ, ਗਰਾਊਂਡਾਂ 'ਚ ਨਹੀਂ ਲੈ ਕੇ ਜਾਵਾਂਗੇ, ਓਨਾ ਚਿਰ ਤੱਕ ਇਸ ਇੱਲਤ ਤੋਂ ਨਿਜਾਤ ਨਹੀਂ ਮਿਲ ਸਕਦੀ। ਸੋ ਬਹੁਤ ਚੰਗਾ ਲੱਗਾ ਅੱਜ ਇੱਥੇ ਆ ਕੇ ਔਰ ਮੈਂ ਜਦੋਂ ਵੀ ਇਸ ਆਰਗੇਨਾਈਜੇਸ਼ਨ, ਜਿਹਨੂੰ ਸਕਸੈਨਾ ਸਾਹਿਬ ਔਰ ਸੋਨੂ ਜੀ ਬਹੁਤ ਬਖੂਬੀ ਦੇ ਨਾਲ ਸਾਰੇ ਇਲਾਕੇ ਦੇ ਵਿੱਚ ਚਲਾ ਰਹੇ ਨੇ, ਸਾਨੂੰ ਗੁਰਦਾਸਪੁਰ ਨੂੰ ਗਰਵ ਹੈ ਇਸ ਤੇ। ਔਰ ਮੈਂ ਸਕਸੈਨਾ ਜੀ, ਸੋਨੂ ਜੀ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਚੰਗੀ ਲੀਹ ਜਿਹੜੀ ਆ ਉਹ ਪਾਈ ਆ। ਮੈਂ ਕੁਝ ਆਈਟਮਸ ਦੇਖ ਰਿਹਾ ਸੀਗਾ, ਜਿਹੜੀ ਕੰਪੀਟੀਸ਼ਨ ਹੋ ਰਿਹਾ ਸੀ ਬੱਚਿਆਂ ਦਾ, ਕਿੰਨਾ ਕੌਨਫੀਡੈਂਸ ਸੀ ਬੱਚਿਆਂ ਦੇ ਵਿੱਚ ਔਰ ਕਿਸ ਤਾਲ ਦੇ ਨਾਲ, ਉਸ ਮਿਊਜ਼ਿਕ ਦੀ ਤਾਲ ਦੇ ਨਾਲ ਉਹਨਾਂ ਦੇ ਕਦਮ ਚੱਲ ਰਹੇ ਸਨ, ਉਹਨਾਂ ਦੇ ਐਕਸ਼ਨ ਚੱਲ ਰਹੇ ਸਨ। ਸੋ ਆਹ ਚੀਜ਼ਾਂ ਦੀ ਅੱਜ ਲੋੜ ਆ, ਹੌਲੀ ਹੌਲੀ ਇਹ ਘਟ ਰਹੀਆਂ ਸੀਗੀਆਂ। ਸੋ ਜਿਸ ਵਕਤ ਪੰਜਾਬ ਦਾ ਅਮੀਰ ਵਿਰਸਾ ਅੱਗੇ ਆਊਗਾ, ਬੱਚਿਆਂ ਦੇ ਵਿੱਚ ਉਹਦੀ ਰੁਚੀ ਪੈਦਾ ਹੋਊਗੀ, ਉਹਦੇ ਨਾਲ ਇੱਕ ਚੰਗਾ ਸੁਨੇਹਾ ਜਿਹੜਾ ਪੰਜਾਬ 'ਚ ਜਾਊਗਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਪੰਜਾਬ ਦੇ ਸੱਭਿਆਚਾਰ ਨੂੰ ਤੇ ਖੇਡਾਂ ਨੂੰ ਪੂਰਾ ਉਤਸ਼ਾਹਿਤ ਕਰਨ ਲਈ ਹਰ ਕਦਮ ਜਿਹੜੇ ਨੇ ਉਹ ਚੁੱਕ ਰਹੇ ਨੇ। ਪਹਿਲੀ ਵਾਰ ਹੋਇਆ ਖਿਡਾਰੀਆਂ ਨੂੰ ਨੌਕਰੀਆਂ ਵੀ ਦਿੱਤੀਆਂ ਗਈਆਂ ਔਰ ਜਿਹੜੇ ਸਾਡੇ ਹਾਕੀ ਦੇ ਖਿਡਾਰੀ ਜਿਹੜੇ ਨੇ ਬ੍ਰੌਂਜ਼ ਮੈਡਲ ਜਿੱਤ ਕੇ ਆਏ ਨੇ, 1-1 ਕਰੋੜ ਰੁਪਈਆ ਉਹਨਾਂ ਨੂੰ ਮਿਲਿਆ। ਸੋ ਆਹ ਚੀਜ਼ਾਂ ਲੋੜ ਆ ਔਰ ਜਿਸ ਵਕਤ ਸੱਭਿਆਚਾਰ ਚੋਂ ਤੁਸੀਂ ਇਹਨਾਂ ਬੱਚਿਆਂ ਦਾ ਟੈਲੈਂਟ ਉਭਾਰੋਗੇ ਔਰ ਪਤਾ ਨਹੀਂ ਅੱਜ ਇਸ ਸਟੇਜ ਤੇ, ਜਿਹੜੀ ਸਟੇਜ CBA ਇਨਫੋਟੈਕ ਨੇ ਇਹਨੂੰ ਸਪਾਂਸਰ ਕਰਕੇ ਔਰ ਆਜ ਤੱਕ ਨੇ ਇੱਕ ਪਲੇਟਫਾਰਮ ਦੇ ਕੇ ਇਹਨਾਂ ਬੱਚਿਆਂ ਨੂੰ ਦਿੱਤੀ ਹੈ, ਪਤਾ ਨਹੀਂ ਇਹਨਾਂ ਚੋਂ ਕਿਹੜਾ ਬੱਚਾ ਆਪਣਾ ਟੈਲੈਂਟ ਬਣਾ ਕੇ ਇੰਨਾ ਨਾਂ ਕਮਾਊਗਾ, ਪਤਾ ਨਹੀਂ ਕਿਸ ਮੁਕਾਮ ਤੇ ਪਹੁੰਚੂਗਾ। ਉਸ ਵਕਤ ਪਤਾ ਲੱਗੂਗਾ ਕਿ ਇਹ ਦੋ ਸੰਸਥਾਵਾਂ ਦਾ ਕੀ ਰੋਲ ਆ। ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਇਲਾਕੇ ਵੱਲੋਂ, ਆਪਣੇ ਵੱਲੋਂ ਧੰਨਵਾਦ ਕਰਦਾ।
ਨਮਸਕਾਰ ਸਾਰਿਆਂ ਨੂੰ, ਮੈਂ ਸਿਮਰਨ, working as a chairperson at CBA Infotech Gurdaspur। ਅੱਜ CBA ਇਨਫੋਟੈਕ ਦੇ ਵਿੱਚ ਸਟੇਟ ਲੈਵਲ ਗਿੱਧਾ ਭੰਗੜਾ ਚੈਂਪੀਅਨਸ਼ਿਪ ਦੇ ਆਡੀਸ਼ਨਸ ਜਿਹੜੇ ਆ ਉਹ ਰੱਖੇ ਗਏ ਆ। ਮੇਨ ਮੋਟਿਵ ਇੱਥੇ ਦਾ ਇਹੀ ਹੈਗਾ ਕਿ ਜਿਹੜਾ ਸਾਡਾ ਪੰਜਾਬੀ ਕਲਚਰ ਆ, ਅਸੀਂ ਉਹਨੂੰ ਅੱਗੇ ਪ੍ਰਮੋਟ ਕਰੀਏ। ਜਿਹਦੇ ਤੋਂ ਬੱਚੇ ਵਾਂਝੇ ਹੋਏ ਜਾ ਰਹੇ ਸੀਗੇ, ਆਪਾਂ ਉਹ ਚੀਜ਼ ਨੂੰ ਅੱਗੇ ਲੈ ਕੇ ਆਈਏ। ਐਂਡ ਅੱਜ ਜਿਹੜੇ ਸਾਡੇ ਮੇਨ ਚੀਫ ਗੈਸਟ ਸ਼੍ਰੀ ਰਮਨ ਬਹਿਲ ਜੀ ਸਾਡੇ ਨਾਲ ਮੌਜੂਦ ਨੇ ਐਂਡ ਬੱਚਿਆਂ ਨੇ ਕਾਫੀ ਵਧੀਆ ਪਰਫਾਰਮੈਂਸ ਦਿੱਤੀਆਂ ਐਂਡ ਅੱਗੇ ਕੁਝ ਹੋਰ ਪਰਫਾਰਮੈਂਸਿਸ ਵੀ ਚੱਲ ਰਹੀਆਂ ਨੇ। ਮੇਰਾ ਮੇਨ ਮੋਟਿਵ ਇਹੀ ਹੈ ਕਿ ਜਿਹੜਾ ਅਸੀਂ ਆਪਣੀ ਪੰਜਾਬੀ ਸੱਭਿਅਤਾ ਵਾ ਜਾਂ ਆਪਣੇ ਪੰਜਾਬੀ ਕਲਚਰ ਆ, ਅਸੀਂ ਉਹਨੂੰ ਨਾ ਭੁੱਲੀਏ। ਅਸੀਂ ਉਹਨੂੰ ਆਪਣੇ ਨਾਲ ਨਾਲ ਜਿੱਦਾਂ ਹੀ ਆਪਣੀ ਲਾਈਫ ਦੇ ਵਿੱਚ ਅੱਗੇ ਵਧਦੇ ਹਾਂ, ਅਸੀਂ ਆਪਣੇ ਪੰਜਾਬੀ ਕਲਚਰ ਨੂੰ ਵੀ ਆਪਣੇ ਨਾਲ ਲੈ ਕੇ ਅੱਗੇ ਵਧੀਏ।